ਦੋਸਤੋ, ਅੱਜ ਮੈਂ ਮੋਗਾ ਤੋਂ ਬੱਧਨੀ ਕਲਾਂ ਰੋਡ ਤੇ ਜਾ ਰਿਹਾ ਸੀਗਾ ਤੇ ਰਸਤੇ 'ਚ ਮੈਨੂੰ ਸੰਘਾ ਡੇਅਰੀ ਫਾਰਮ, ਤੁਸੀਂ ਦੇਖ ਸਕਦੇ ਹੋ, ਸੰਘਾ ਡੇਅਰੀ ਫਾਰਮ, ਸੰਘਾ ਡੇਅਰੀ ਵਾਲਿਆਂ ਦਾ ਘੁਲਾੜਾ ਮਿਲਿਆ, ਜਿਨ੍ਹਾਂ ਨੇ ਬਹੁਤ ਸੋਹਣਾ ਬਾਹਰ ਲਿਖਿਆ ਹੋਇਆ ਸੀਗਾ ਕਿ ਗੁੜ ਸ਼ੱਕਰ ਦੀਆਂ ਪਿੰਨੀਆਂ ਤੇ ਬਰਫੀ ਇੱਥੋਂ ਲਓ। ਮੈਂ ਗੱਡੀ ਵਾਪਸ ਮੋੜੀ, ਆ ਕੇ ਦੇਖਿਆ ਤੇ ਮੈਨੂੰ ਭੈਣ ਜੀ ਹੁਣੀ ਇੱਥੇ ਖੜ੍ਹੇ ਨੇ ਤੇ ਇਹਨਾਂ ਨੇ ਬਹੁਤ ਸੋਹਣਾ ਗਾਈਡ ਕੀਤਾ, ਬਹੁਤ ਕੁਝ ਦੱਸਿਆ ਇੱਥੋਂ ਆਪਣੀ ਸ਼ਾਪ ਬਾਰੇ, ਜਿਨ੍ਹਾਂ ਕੋਲ ਬਹੁਤ ਵਧੀਆ, ਕਹਿ ਲਓ ਕਿ ਪਿੰਨੀਆਂ ਬਣੀਆਂ ਹੋਈਆਂ ਨੇ, ਜਿਹਦੇ ਵਿੱਚ ਡਰਾਈ ਫਰੂਟ ਵਾਲੀਆਂ ਪਿੰਨੀਆਂ ਨੇ। ਫਿਰ ਭੈਣ ਜੀ, ਕੀ ਕੀ ਤੁਸੀਂ ਦੱਸਿਆ ਸੀ, ਕਾਹਦੀਆਂ ਕਾਹਦੀਆਂ ਬਣਾਉਂਦੇ ਹੋ?
ਹਾਂਜੀ। ਇਹ ਜਿਹੜੀਆਂ ਅਸੀਂ ਪਿੰਨੀਆਂ, ਇੱਕ ਤਾਂ ਜਿਹੜਾ ਖੋਆ ਤਿਆਰ ਹੁੰਦਾ ਹੈ।
ਖੋਆ, ਹਾਂਜੀ।
ਹਾਂਜੀ, ਇਹ ਅਸੀਂ ਖੋਆ ਵੀ ਚੁੱਲ੍ਹੇ ਤੇ ਤਿਆਰ ਕਰੀਦਾ।
ਅੱਛਾ, ਖੋਆ ਵੀ ਆਪ ਬਣਾਉਂਦੇ, ਤੁਹਾਡਾ ਆਪਣਾ ਡੇਅਰੀ ਹੈ?
ਹਾਂਜੀ, ਡੇਅਰੀ ਆਪਦੀ ਹੈ ਤੇ ਉਹ ਵੀ ਅਸੀਂ ਮਤਲਬ ਭੱਠੀ ਵਾਲਾ ਨਹੀਂ ਤਿਆਰ ਕਰਦੇ, ਚੁੱਲ੍ਹੇ ਤੇ ਲੱਕੜ ਦੇ ਆ ਬਣੀ ਵੀ ਜਾ ਰਿਹਾ, ਤੁਸੀਂ ਇਹਦੀ ਵੀਡੀਓ ਵੀ ਪਾ ਸਕਦੇ ਆ।
ਹਾਂਜੀ, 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 ਆਹ ਪਿੱਛੇ ਬਣਾ ਰਹੇ ਹੋ।
ਹਾਂ, ਲੱਕੜ ਤੇ ਹੀ ਬਣਾਉਂਦੇ ਹੋ।
ਬਹੁਤ ਦੇਸੀ ਤਰੀਕੇ ਨਾਲ ਲੱਕੜਾਂ ਬਾਲ ਕੇ ਉਹ ਅੱਗ ਤੇ ਹੀ ਬਣਨਾ ਹੈ।
ਹਾਂਜੀ, ਅੱਗ ਤੇ ਬਣਦਾ ਉਹ।
ਠੀਕ ਹੈ ਜੀ।
ਉਹਦਾ ਵੀ ਟੇਸਟ ਦਾ ਫਰਕ ਪੈਂਦਾ।
ਹਾਂਜੀ, ਉਹਦਾ ਵੀ ਟੇਸਟ
ਮੱਠੀ ਮੱਠੀ ਅੱਗ ਤੇ ਜਿਹੜੀ ਚੀਜ਼ ਬਣਦੀ ਆ, ਹਨਾ।
ਠੀਕ ਹੈ ਜੀ।
ਤੇ ਬਾਕੀ ਇਹਦੇ ਚ ਅਸੀਂ ਦੇਸੀ ਚੀਜ਼ਾਂ, ਮਤਲਬ ਇਹ ਇੱਕ ਹੈਲਥ ਟੌਨਿਕ ਦੇ ਤੌਰ ਤੇ ਅਸੀਂ ਲੈ ਸਕਦੇ ਹਾਂ, ਕਿਉਂਕਿ ਇਹ ਚ ਖੰਡ ਬਿਲਕੁਲ ਨਹੀਂ ਪਾਈ ਹੋਈ। ਹਾਂਜੀ। ਕੱਲਾ ਦੇਸੀ ਘਿਓ ਪਾਇਆ ਵਾ ਤੇ ਡਰਾਈ ਫਰੂਟਸ ਪਾਏ ਆ, ਸਿਰਫ ਅਲਸੀ ਹੋ ਗਈ, ਜਿੱਦਾਂ ਕਾਜੂ ਬਦਾਮ ਹੋ ਗਏ, ਹਾਂਜੀ, ਜਾਂ ਸੁੰਢ ਹੋ ਗਈ ਤੇ ਗੂੰਦ ਹੋ ਗਈ, ਏਦਾਂ ਦੀਆਂ ਜੋ ਚੀਜ਼ਾਂ ਆਪਾਂ ਨੂੰ ਸਰਦੀਆਂ 'ਚ ਖਾਣੀਆਂ ਹੀ ਚਾਹੀਦੀਆਂ, ਸਿਰਫ ਉਹੀ ਚੀਜ਼ਾਂ ਇਹਦੇ 'ਚ ਅਸੀਂ ਐਡ ਕਰੀਆਂ।
ਕਿੰਨੇ ਕੁ ਸਾਲਾਂ ਤੋਂ ਤੁਸੀਂ ਕਰ ਰਹੇ ਹੋ ਇਹ ਡੇਅਰੀ ਫਾਰਮ ਤੇ?
ਹਾਂਜੀ, ਇਹ ਸਾਡਾ ਇਸ ਵਾਰ 10ਵਾਂ ਸਾਲ ਹੈ। ਸਾਡੀ 10 ਕਿੱਲੇ ਆਪਦਾ ਕਮਾਦ ਹੁੰਦਾ ਹੈ। ਹਾਂਜੀ। ਬਾਕੀ 4-5 ਕਿੱਲੇ ਅਸੀਂ ਬਾਹਰਲਾ ਕਮਾਦ, ਨਾਰਮਲ ਵੀ ਗੁੜ ਬਣਾ ਕੇ ਵੇਚਦੇ ਹਾਂ ਤੇ 10 ਕਿੱਲੇ ਦਾ ਆਰਗੈਨਿਕ ਫਾਰਮ ਹੈ ਸਾਡਾ। ਹਾਂਜੀ। ਉਹ ਵੀ ਗੁੜ ਅਸੀਂ ਇਹ ਸੇਲ ਕਰਦੇ ਹਾਂ।
ਸੇਲ ਕਰਦੇ ਹੋ। ਮੈਂ ਦੇਖਿਆ ਜੀ ਸ਼ੱਕਰ, ਹਾਂ, ਮੈਂ ਆਪਣੇ ਵਾਸਤੇ ਤੁਹਾਡੇ ਕੋਲ ਪਿੰਨੀਆਂ ਵੀ ਲੈ ਲਈਆਂ।
ਹਾਂਜੀ।
ਸ਼ੱਕਰ ਵੀ, ਤੁਸੀਂ ਬਿਸਕੁਟ ਵੀ ਦੱਸਿਆ ਕਿ ਆਪ ਤਿਆਰ ਕਰਾਉਂਦੇ ਹੋ, ਜਿਹਦੇ 'ਚ ਗੁੜ ਸ਼ੱਕਰ ਪਾਉਂਦੇ ਹੋ, ਭੱਠੀ ਦਾ ਬਣੇ ਹੋਏ ਨੇ। ਤੇ ਤੁਹਾਡੀ ਸ਼ੱਕਰ ਵੀ ਬਹੁਤ ਚੰਗੀ ਹੈ, ਜਿਹੜਾ ਆਰਗੈਨਿਕ ਕਮਾਦ ਤੁਸੀਂ ਦੱਸਿਆ। ਹਾਂਜੀ। ਕਿ ਆਰਗੈਨਿਕ ਕਮਾਦ ਦਾ ਜਿਹੜਾ ਸ਼ੱਕਰ ਗੁੜ ਹੈ। ਤੇ ਦੋਸਤੋ, ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਕਿ ਇੱਥੇ ਰਹਿ ਕੇ ਪੰਜਾਬ ਦੀ ਧਰਤੀ ਤੇ ਬਹੁਤ ਚੰਗੇ ਰੁਜ਼ਗਾਰ ਨੇ, ਬਹੁਤ ਚੰਗੇ ਕਾਰੋਬਾਰ ਨੇ, ਤੁਸੀਂ ਆਪਦੇ ਖੁਦ ਦੀਆਂ ਹੋਮਮੇਡ ਚੀਜ਼ਾਂ ਬਣਾ ਕੇ ਕਰ ਸਕਦੇ ਹੋ। ਹੁਣ ਆਹ ਗੁੜ ਵੀ ਭੈਣ ਜੀ ਹੋਣਾਂ ਨੇ ਆਪਾਂ ਨੂੰ ਦਿਖਾਇਆ, ਇਹ ਗੁੜ ਦਾ ਕਲਰ ਬਹੁਤ ਵਧੀਆ ਹੈ, ਇਹ ਵੀ ਬਹੁਤ ਵਧੀਆ ਦੇਸੀ ਗੁੜ ਹੈ। ਇਹ ਕਿੰਨੇ ਰੁਪਏ ਤੁਸੀਂ ਦਿੰਦੇ ਹੋ ਜੀ?
ਇਹ 120 ਰੁਪਏ ਆ ਜੀ ਤੇ ਨਾਰਮਲ 100 ਰੁਪਏ ਆ।
ਅੱਛਾ, ਇੱਕ ਨਾਰਮਲ ਗੁੜ ਵੀ ਹੈ, ਉਹ 100 ਆ, 120 ਵੀ ਹੈ।
ਇਹ 120 ਆ।
ਤੇ ਬਹੁਤ ਵਧੀਆ ਦੋਸਤੋ, ਤੁਸੀਂ ਜਦੋਂ ਵੀ ਮੋਗੇ ਤੋਂ, ਆਹ ਹਾਈਵੇ ਦੇਖ ਲਓ, ਇੱਥੇ ਬੋਰਡ ਇਹਨਾਂ ਦਾ ਲੱਗਾ ਹੁੰਦਾ ਹੈ। ਜਦੋਂ ਵੀ ਤੁਸੀਂ ਮੋਗੇ ਤੋਂ ਬੱਧਨੀ ਕਲਾਂ ਰੋਡ ਤੇ ਜਾਂਦੇ ਆ ਤਾਂ ਰਸਤੇ 'ਚ ਬੁੱਘੀਪੁਰਾ ਆਉਂਦਾ ਹੈ। ਇੱਥੇ ਤੁਹਾਨੂੰ ਸੰਘਾ ਡੇਅਰੀ ਵਾਲਿਆਂ ਦਾ ਘੁਲਾੜਾ ਲਿਖਿਆ ਹੁੰਦਾ ਹੈ ਤੇ ਉਹ ਤੁਸੀਂ ਇੱਥੇ ਰੁਕ ਸਕਦੇ ਹੋ। ਤੇ ਮੈਂ ਖੁਦ ਆਪਣੇ ਘਰ ਵਾਸਤੇ ਸਮਾਨ ਲੈ ਕੇ ਚੱਲਿਆ ਤੇ ਤੁਸੀਂ ਵੀ ਲੰਘਦੇ ਵੜਦੇ ਜ਼ਰੂਰ ਰੁਕਿਓ ਜੀ। ਤੁਸੀਂ ਗੁੜ ਦਿਖਾਉਣ ਲੱਗੇ ਸੀ ਸ਼ਾਇਦ।
ਜ਼ਰੂਰ।
ਹਾਂਜੀ, ਸ਼ੱਕਰ, ਗੁੜ ਦੇਸੀ ਵਧੀਆ। ਹਾਂਜੀ। ਤੇ ਬਹੁਤ ਸੋਹਣਾ ਕੰਮ ਹੈ ਜੀ, ਬਹੁਤ ਵਧੀਆ, ਮੈਨੂੰ ਚੰਗਾ ਲੱਗਾ, ਹਿੰਮਤ ਬਹੁਤ ਹੈ।
ਟੁਕੜੀ ਵਾਲਾ ਗੁੜ ਬਣਾਇਆ ਹੋਇਆ।
ਇਹ ਕੀ ਹੈ ਜੀ?
ਤਿਲ, ਸੌਂਫ ਵਗੈਰਾ ਪਾ ਕੇ। ਹਾਂਜੀ। ਟੁਕੜੀ ਵਾਲਾ।
ਇਹ ਗੁੜ ਹੀ ਹੈਗਾ ਆ, ਜਿਵੇਂ ਰੋਟੀ ਰਾਟੀ ਖਾਣ ਤੋਂ ਬਾਅਦ ਮੂੰਹ ਮਿੱਠਾ ਕਰਨਾ ਹੋਵੇ ਤੇ ਬਰਫੀ ਟਾਈਪ ਗੁੜ ਹੈ, ਜਿਹਦੇ 'ਚ ਤੁਸੀਂ ਸੌਂਫ ਵਗੈਰਾ ਤਿਲ ਪਾਉਂਦੇ ਆ। ਹੈਗਾ ਗੁੜ ਹੈ, ਪਰ ਗੁੜ ਦੀ ਬਰਫੀ ਹੋ ਗਈ। ਹਾਂਜੀ। ਕਿਆ ਬਾਤ ਹੈ ਜੀ, ਗੁੜ ਦੀ ਬਰਫੀ ਦੋਸਤੋ। ਠੀਕ ਹੈ ਜੀ, ਫਿਰ ਮਿਲਾਂਗੇ ਇੱਕ ਨਵੀਂ ਵੀਡੀਓ 'ਚ, ਜੁੜੇ ਰਹੋ, ਧੰਨਵਾਦ।